ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸ਼ਾਇਦ ਮੈਂ ਹੋ ਸਕਦਾ ਵੀ ਦੁਬਾਰਾ ਸਤਿ ਸ੍ਰੀ ਅਕਾਲ ਬੁਲਾਤੀ ਹੋਵੇ, ਕੋਈ ਗੱਲ ਨਹੀਂ, ਸਤਿ ਸ੍ਰੀ ਅਕਾਲ ਤਾਂ ਜਿੰਨੇ ਵਾਰੀ ਮਰਜ਼ੀ ਬੁਲਾਓ, ਚੰਗੀ ਹੁੰਦੀ ਆ।
ਥੋੜੀ
ਨੋ, ਮੈਂ ਕੱਟਣਾ ਨਹੀਂ।
ਤੇ ਬਾਕੀ ਨਾ 17 ਤਰੀਕ ਨੂੰ, ਜਾਣੀ ਕਿ ਪਰਸੋਂ ਦਿਨ ਸੋਮਵਾਰ ਨੂੰ, ਆਕਾਸ਼
ਨੋ। ਨਹੀਂ, 16 ਦਾ।
ਅਸੀਂ ਸਾਰੇ ਆਕਾਸ਼ ਵਰਗੇ ਰਲ ਕੇ ਨਾ ਸਿੱਧੂ ਮੂਸੇ ਵਾਲੇ ਬਾਈ ਦੀ ਯਾਦ ਵਿੱਚ ਸਬੀਲ, ਸਿੱਧੂ ਮੂਸੇ ਵਾਲੇ ਦੀ ਯਾਦ ਵਿੱਚ ਸਬੀਲ ਲਗਾ ਰਹੇ ਆ। ਤੇ ਉਹਦੇ ਵਿੱਚ ਜਾਣੀ ਕਿ ਨਿਰੇ ਦੁੱਧ ਦੀ ਬ੍ਰਹਮੀ ਬਣਾ ਕੇ, ਬ੍ਰਹਮੀ ਪਾ ਕੇ ਵਿੱਚ, ਹੈ ਨਾ, ਕਿਉਂਕਿ 24-25 ਹਜ਼ਾਰ ਦਾ ਤਾਂ ਦੁੱਧ ਹੀ ਲੱਗ ਜਾਣਾ ਜੀ, ਹੈ ਨਾ। ਤੇ ਪਿੰਡ ਵਾਸੀ ਸਾਡੀਆਂ ਵੀਡੀਓ ਵੇਖਦੇ ਆ, ਜਿਹੜੇ ਵੀ ਵੇਖਦੇ ਆ ਨਾ, ਜਿੰਨਾ ਵੀ ਯੋਗਦਾਨ ਪਾ ਸਕਦੇ ਆ ਤੁਸੀਂ, ਜ਼ਰੂਰੀ ਨਹੀਂ ਗਾ ਵੀ ਆਪਾਂ ਦੁੱਧ ਵੀ ਪੈਸਿਆਂ ਦਾ ਹੀ ਪਾਉਣਾ ਜਾਂ ਰੇਟ ਹੀ ਬੰਨਿਆ ਵੀ ਇੰਨੇ ਦੇਣੇ ਆ, ਹੈ ਨਾ।
ਇੱਕ ਰੇਟ ਰੱਖ ਉਹ ਰੱਖਿਆ ਬੰਨੇ। ਹਾਂ, ਮਤਲਬ ਸਮਾਨ ਦਵਾ ਸਕਦੇ ਹਾਂ।
10, 20, 50, ਹੈ ਨਾ, 100, ਜਿੰਨਾ ਵੀ ਮਰਜ਼ੀ, ਜਾਂ ਖੰਡ, ਬ੍ਰਹਮੀ, ਠੀਕ ਹੈ, ਜਾਂ ਦੁੱਧ ਵੀ ਸਿੱਧਾ ਤੁਸੀਂ ਉੱਥੇ ਬੱਸ ਸਟੈਂਡ 'ਤੇ ਵੀ ਪਹੁੰਚਾ ਸਕਦੇ ਆ, ਠੀਕ ਹੈ।
ਸਮਾਨ ਕਿਸੇ ਕੋਲ
ਨਹੀਂ, ਆਕਾਸ਼ ਦਾ ਨਾਮ ਤਾਂ ਸੁਣਿਆ ਹੋਊਗਾ, ਆਕਾਸ਼ ਮਾਣੂਕੇ, ਅਤੇ ਉਹ ਵੀਰ ਕੋਲ ਤੁਸੀਂ ਪਹੁੰਚਦੇ ਕਰ ਸਕਦੇ ਆ। ਅਤੇ ਅਸੀਂ ਵਿੱਚ ਆਕਾਸ਼ ਦਾ ਗੂਗਲ ਪੇ ਨੰਬਰ ਵੀ ਦੇ ਦਾਂਗੇ, ਜੇ ਕਿਸੇ ਨੇ ਪੈਸੇ 150 ਕਰਨਾ ਹੋਵੇ, ਉਹ ਤੁਸੀਂ ਕਰ ਸਕਦੇ ਆ, ਕਿਉਂਕਿ
ਇੰਨੀ ਕੁ ਹੈਲਪ ਤੁਸੀਂ ਉਹਨਾਂ ਦੀ ਕਰ ਦਿਓ, ਸੇਵਾ ਹੀ ਹੈ ਇੱਕ ਜਿਹੜੀ ਪਰਸੋਂ ਤੁਹਾਡੇ ਲੇਖੇ ਵੀ ਲੱਗ ਜੂਗੀ ਤੇ ਸਾਰਿਆਂ ਦੇ ਨਾਮ ਆ ਜਾਏਗੀ, ਸਾਰਿਆਂ ਦੇ ਆਪਣਾ ਸ਼ਬੀਲ ਦਾ ਲੰਗਰ ਛਕ ਲੈਣਗੇ, ਲੰਗਰ ਹੀ ਹੁੰਦਾ।
ਹਾਂ ਸਬੀਲ ਜਲ ਛਕਣਗੇ ਅਤੇ ਕਿਸੇ ਦੀਆਂ ਆਂਦਰਾਂ ਠੰਡੀਆਂ ਹੋਣਗੀਆਂ, ਅਸੀਸਾਂ ਹੀ ਦਿੰਦਾ।
ਜਲ ਸੀਸਾ ਹੀ ਹੋਣਾ।
ਅਤੇ ਬਾਕੀ ਵੀ ਬੂਟੇ ਵੀ ਵੰਡਣੇ ਆ ਉਸ ਦਿਨ, ਕਿਉਂਕਿ ਬੂਟਾ ਜਿਹੜਾ ਰੁੱਖ ਆ, ਰੁੱਖ ਬਹੁਤ ਜ਼ਿਆਦਾ ਕੱਟੇ ਗਏ ਆ, ਹੈ ਨਾ, ਪੰਜਾਬ ਦੇ ਵਿੱਚੋਂ, ਅਤੇ ਖਤਮ ਹੀ ਕਰਤੇ ਇੱਕ ਹਿਸਾਬ ਨਾਲ, ਅਤੇ ਉਹਦੇ ਕਾਰਨ ਹੀ ਜੋ ਆਪਾਂ ਨੂੰ ਬਿਮਾਰੀਆਂ ਘੇਰ ਰਹੀਆਂ।
ਬਾਰਿਸ਼ ਵੀ ਤਾਂ ਹੀ ਨਹੀਂ ਆ ਰਹੀ ਕੁਛ, ਇਹ ਚੀਜ਼ਾਂ ਦਾ ਵੀ ਫਰਕ ਪੈਂਦਾ ਪਿਆ।
ਹਾਂਜੀ, ਕੁਦਰਤ ਦਾ ਖਿਲਵਾੜ ਹੋਇਆ, ਹੈ ਨਾ, ਅਤੇ ਇਸ ਕਰਕੇ ਕੁਦਰਤ ਜਿਹੜੀ ਆ ਉਹ ਨਾਰਾਜ਼ ਆ ਆਪਣੇ ਨਾਲ, ਹੈ ਨਾ।
ਕੁਦਰਤ ਨਾਲ ਖੇਡੀ ਜਾ ਰਹੀ ਹੈ ਕੁਦਰਤ ਨਾਲ ਖੇਡ।
ਅਤੇ ਵੀ ਉਹ ਸਾਰੇ ਭੈਣ ਭਰਾਵਾਂ ਨੇ ਯੋਗਦਾਨ ਪਾਉਣਾ ਗਾ ਸ਼ਗਨ ਦੇ ਤੌਰ 'ਤੇ ਵੀ ਤੁਸੀਂ ਦੇ ਸਕਦੇ 10, 20, 50, ਜਿਹਨੇ ਉੱਥੇ ਜਾ ਕੇ ਦੇਣੇ ਆ, ਹੈ ਨਾ, ਸਰਦਾ ਮੁਤਾਬਕ, ਹੈ ਨਾ, ਜਿੰਨੀ ਸਰਦਾ।
ਜਿੰਨਾ ਜਿਹਦੇ ਕੋਲ ਸਰਦਾ ਹੈ ਨਾ, ਜਿੰਨਾ ਸ਼ਰਧਾ ਹੈਗੀ ਜਿੰਨਾ ਦੀ।
ਅਸੀਂ ਯਾਰਾਂ ਦੋਸਤਾਂ ਨੂੰ ਵੀ ਸਾਰਿਆਂ ਨੂੰ ਕਿਹਾ ਗਾ, ਹੈ ਨਾ। ਅਤੇ ਬਾਕੀ ਗੱਲ ਹੈਗੀ ਆ ਐਂ ਆ ਵੀ ਦੁੱਧ ਵੀ ਲੱਗ ਜਾਣਾ ਗਾ ਵੀ 25,000 ਦਾ ਦੁੱਧ, 25,000 ਦਾ ਤਾਂ ਦੁੱਧ ਹੀ ਮੰਨ ਕੇ ਚਲੋ ਲੱਗ ਜਾਣਾ, ਹੈ ਨਾ। ਅਤੇ ਬ੍ਰਹਮੀ ਦੇਖ ਲਓ ਵੀ ਬ੍ਰਹਮੀ ਲੱਗ ਜਾਣੀ ਆ, ਬਾਕੀ ਬੂਟੇ ਵੰਡਣੇ ਆ। ਅਤੇ ਵਾਰ-ਵਾਰ ਕਹਿੰਦਾ ਮੈਂ ਚੰਗਾ ਵੀ ਨਹੀਂ ਲੱਗਦਾ ਵੰਡਣੇ ਜਾਂ ਕੁਛ ਵੀ, ਹੈ ਨਾ। ਤੇ ਸਾਰਾ ਪਿੰਡ ਹੀ ਮੈਨੂੰ ਪਤਾ ਵੀ ਮੇਰਾ ਸਾਰਾ ਨਗਰ ਹੀ ਦੇਖਦਾ ਵੀਡੀਓ ਨੂੰ। ਇੰਨੀ ਕੁ ਬੇਨਤੀ ਸਾਡੀ ਪ੍ਰਵਾਨ ਕਰਨੀ, ਹੈ ਨਾ। ਤੇ ਜਿੰਨੇ ਵੀ ਭੈਣ ਭਰਾ ਸਪੋਰਟ ਜਿੰਨੀ ਕੁ ਕਰ ਸਕਦੇ ਆ, ਬਾਹਰੋਂ ਵੀ ਕੋਈ ਸਿੱਧੂ ਮੂਸੇਵਾਲੇ ਦੇ ਫੈਨ ਆ ਜਾਂ ਕੋਈ ਵੀ ਆ, ਨਹੀਂ ਵੀ ਆ, ਉਹ ਇਕਲੌਤਾ ਮਾਂ ਪਿਓ ਦਾ ਪੁੱਤ ਸੀਗਾ, ਹੈ ਨਾ। ਤੇ ਕੋਈ ਚੱਕਰ ਨਹੀਂ, ਤੇ ਜਿੰਨੀ ਸਰਦਾ ਅਸੀਂ ਕੀਤਾ ਗਾ।
ਤੁਸੀਂ ਇੰਨੀ ਕੁ ਹੈਲਪ ਹੋ ਸਕੇ ਤੇ ਜ਼ਰੂਰ ਕਰਿਓ, ਉੱਥੇ ਤੱਕ ਹੀ ਪਹੁੰਚਾ ਦਿਓ, ਚਾਹੇ ਜੋ ਨੰਬਰ ਦਿੱਤਾ ਹੋਏਗਾ ਉੱਥੋਂ ਉਹਦੇ ਤੱਕ ਕਰ ਦਿਓ, ਬਸ ਉਹਨਾਂ ਤੱਕ ਹੀ ਕਰ ਦਿਓ ਹੈਲਪ ਜਿਹੜੀ ਕਰ ਸਕਦੇ।
ਹਾਂ, ਬਾਕੀ ਜਿਹੜਾ ਵੀ, ਕਿਉਂਕਿ ਬਾਹਰੋਂ ਵੀ ਮੁੰਡੇ ਸਹਿਯੋਗ ਦੇ ਰਹੇ ਆ, ਬਾਹਰਲੇ ਪਿੰਡਾਂ ਦੇ, ਨਾਲ ਦੇ ਪਿੰਡਾਂ ਦੇ, ਠੀਕ ਹੈ, ਸਾਰੇ ਸਹਿਯੋਗ ਦੇ ਰਹੇ ਆ ਮੁੰਡੇ। ਤੇ ਬਾਕੀ ਪਿੰਡ ਵਾਸੀਆਂ ਨੂੰ ਇਹ ਅਪੀਲ ਆ, ਬੇਨਤੀ ਆ ਸਾਡੇ ਵੱਲੋਂ ਕਿ ਤੁਸੀਂ ਪਹੁੰਚਣਾ ਵੀ ਆ, ਤੇ ਜਿਹੜਾ ਆਪਾਂ ਮੰਨ ਕੇ ਚੱਲੋ ਵੀ ਹੱਥੀਂ ਸੇਵਾ ਕਰਦੇ ਆ, ਕਰ ਸਕਦੇ ਆ, ਉਹ ਹੱਥੀਂ ਵੀ ਕਰ ਸਕਣ, ਹੈ ਨਾ, ਵੀ ਕਰਨ ਜਾ ਕੇ। ਤੇ ਬਸ ਸਾਂਝਾ ਕੰਮ ਆ ਪਿੰਡ ਦਾ ਤੇ ਆਪਣਾ ਸਾਰਿਆਂ ਦਾ।
ਜਪਨੂਰ ਬਹਿ ਜਾ ਇੱਕ ਜਗ੍ਹਾ, ਉਹ ਦੇਖਿਓ ਸਟੈਂਡ ਹੀ ਫੜਨੀ ਨਾ।
ਤੇ ਆਪਾਂ ਫਿਰ ਰੁੱਖ ਵੀ ਵੰਡਾਂਗੇ ਪਰਸੋਂ। ਪਰਸੋਂ ਆਪਾਂ ਸਾਰੇ ਮਿਲਦੇ ਹਾਂ। ਬਾਕੀ ਗੂਗਲ ਪੇ ਨੰਬਰ ਤੁਹਾਨੂੰ ਦੱਸ ਦਿੰਦੇ ਹਾਂ ਆਕਾਸ਼ ਦਾ,
ਜਿਹੜੇ ਨੰਬਰ 'ਤੇ ਤੁਸੀਂ ਅਗਰ ਸੇਵਾ ਕਰਨੀ ਭੇਜਣੀ ਹੈ, ਉਹ ਨੰਬਰ ਆਕਾਸ਼ ਦਾ ਹੈ ਅਤੇ ਆਕਾਸ਼ ਦਾ ਨੰਬਰ ਹੈ
946
9988679466।
66।
ਦੁਬਾਰਾ ਇੱਕ ਵਾਰੀ ਰਿਪੀਟ ਕਰਾਂਗੇ।
98886 79466।
ਹਾਂਜੀ,
ਬਾਕੀ ਅਸੀਂ ਵੈਸੇ ਵੀ ਵੀਡੀਓ ਦੇ ਲਿੰਕ 'ਚ ਦੇ ਦਾਂਗੇ ਨੰਬਰ।
ਉੱਤੇ ਲਿਖ ਦਾਂਗੇ ਉਹਦੇ ਨੰਬਰ।
ਹਾਂਜੀ, ਗੂਗਲ ਪੇ ਲੈ ਕੇ
ਅਤੇ ਇਸ ਤੋਂ ਬਾਅਦ ਤੁਸੀਂ ਸਾਡਾ ਵੇਖ ਸਕਦੇ ਹੋ ਵਲੋਗ।
ਸਾਰਾ ਯਾਨੀ ਕਿ ਬਲੌਗ ਤੁਸੀਂ ਦੇਖਣਾਗਾ, ਠੀਕ ਹੈ, ਇੱਕ ਵੀ ਮੈਂ ਸਕਿਪ ਨਹੀਂ ਕਰਨਾਗਾ।
ਹਾਂਜੀ, ਸਬਸਕ੍ਰਾਈਬ ਕਰਨਾ। ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੇ। ਗੁੱਡ ਮਾਰਨਿੰਗ ਵੀ, ਕਿਉਂਕਿ ਅਸੀਂ ਹੁਣੇ ਹੁਣੇ ਉੱਠੇ ਹਾਂ ਤੇ 7:30 ਹੋ ਗਏ ਆ।
ਮੇਰੀਆਂ ਤਾਂ ਚਾਹ ਪੀਤੇ ਤੋਂ ਬਿਨਾਂ ਅੱਖਾਂ ਵੀ
ਸਾਡਾ ਅਲਾਰਮ
ਮਤੀਰੇ ਲੈਣੇ?
ਨਹੀਂ ਖੁੱਲਣੀਆਂ।
ਮਤੀਰੇ 100 ਦੇ 10 ਕਿਲੋ।
ਕਿਵੇਂ?
ਮਤੀਰੇ ਲੈਣੇ 100 ਦੇ 10 ਕਿਲੋ।
ਨਾ ਨਾ, ਮਤੀਰੇ ਨਹੀਂ।
ਲੈ ਮੈਂ ਕਿਹਾ ਪਿਆਜ਼ ਲੈਣੇ ਹੁੰਦੇ ਤੇ ਤਾਂ ਤੇ ਕਹਿੰਦੀ ਵੀ ਉਹ ਦੱਸਦੀ ਜੇ ਆ ਗਈ ਰੇਹੜੀ ਕੋਈ।
ਗੰਡੇ ਗੁੰਡੇ ਪਿਆਜ਼ ਪੂਜ ਆ ਕੇ ਤਾਂ ਦੱਸ ਦੀ ਚੰਗਾ।
ਪਿਆਜ਼ ਐਡੇ ਮਹਿੰਗੇ ਹੋ ਰਹੇ ਨੇ, ਇਕੱਠੇ ਲੈਣ 'ਚ ਹੀ ਫਾਇਦਾ ਹੈਗਾ।
ਮੈਂ ਤਾਂ ਕਹਿੰਦਾ ਮਤੀਰੇ ਦਾ ਤੜਕੇ ਲਾ ਲਿਆ ਕਰਕੇ।
ਲੈ ਰਹਿ ਜਾਣਗੇ ਇੰਨੇ ਚਿਰ ਮਹੀਨਾ, ਪਿਆਜ਼ ਤੇ ਫਿਰ ਵੀ ਮਹੀਨਾ ਡੇਢ ਕੱਢ ਜਾਂਦੇ ਨੇ। ਹਾਏ, ਚਾਹ ਪੀਣੀ ਹੈ, ਚਾਹ ਬਣਾਵਾਂਗੇ। ਤੁਹਾਡੇ ਭਾਜੀ ਵੀ ਕਹਿ ਰਹੇ ਚਾਹ ਬਣਾ ਕੇ ਲਿਆ, ਜਾ ਕੇ ਚਾਹ ਬਣਾ ਲੈ।
ਉਹਨੇ ਸਿਆਣੀਆਂ ਮਤੀਰੇ ਦਾ ਤੜਕਾ ਲਾ ਕੇ।
ਵਾਰੀ ਵਾਰੀ ਆ।
ਚਾਚੀ ਜੀ, ਤੁਹਾਡੇ ਕੋਲੇ 50 ਰੁਪਏ ਹੋਣਗੇ?
ਹਾਂਜੀ, ਖੁੱਲੇ ਖੁੱਲੇ ਨਹੀਂ ਆਉਣਗੇ, 100 ਹੋਣਗੇ।
ਹਾਂ,
ਉਹ ਤੁਹਾਡੇ ਕੋਲ 50 ਸੀ ਕੱਲ੍ਹ ਦੇ,
ਅੱਛਾ ਦੇ ਦੇ।
ਹੈ ਨਹੀਂ ਮੇਰੇ ਕੋਲ।
ਕੱਲ੍ਹ ਦਾ
100 ਹੈਗਾ, 100 ਦੇ ਦੋ, ਤੁਹਾਨੂੰ ਮੈਂ ਹੁਣੇ ਦੇ।
ਦੇ ਰਹੀ। ਲੈ ਫੋਨ ਆ।
ਮੈਂ ਤੁਹਾਨੂੰ 50 ਦੇ ਦਾਂ, 50।
ਲੋ ਜੀ, ਮੇਰੀਆਂ ਤਾਂ ਹਜੇ ਅੱਖਾਂ ਵੀ ਨਹੀਂ ਖੁੱਲੀਆਂ ਗੀਆਂ, ਕਿਉਂਕਿ ਚਾਹ ਪੀਤੇ ਬਿਨਾਂ ਮੇਰੀਆਂ ਅੱਖਾਂ ਨਹੀਂ ਖੁੱਲਦੀਆਂ। ਤੇ ਰਮਨ ਨੂੰ ਦੀਆਂ ਮੈਂ ਮਿੰਨਤਾਂ ਤਰਲੇ ਕਰੀ ਜਾਂਦਾ, ਮੈਂ ਕਿਹਾ ਚਾਹ ਚੂ ਬਣਾ ਲਿਆਓ।
ਮੈਂ ਕੁੜੀ ਨੂੰ ਦੁੱਧ ਪਿਆ ਰਹੀ।
ਦੇਖੋ ਹੁਣ ਕਦੋਂ ਸੁਣੀ ਜਾਂਦੀ ਆ
ਪੁਕਾਰ।
ਪੁਕਾਰ।
ਪ੍ਰੇ ਕਰੋ ਰਮਨ ਦੀ, ਰਮਨ।
ਹੂੰ।
ਕਿ ਮੇਰੀ ਸੋਹਣੀ ਪੋਟੀ ਚਾਹ ਬਣਾ ਕੇ ਲਿਆ।
ਹੋ, ਸੋਹਣੀ ਬੂਟੀ ਹੈ।
ਹੋਰ।
ਅੱਛਾ।
ਔਰ ਤੇ ਆਗਿਆਕਾਰੀ।
ਮੇਰੀ ਸੋਹਣੀ ਪੋਟੀ।
ਸਿਆਣੀ ਵੋਟੀ।
ਸਿਆਣੀ ਪੋਟੀ। ਹੁਣ ਕੁਝ
ਕਿ ਮੇਰੀ ਸਿਆਣੀ ਵੋਟੀ।
ਮੇਰੀ ਸਿਆਣੀ ਪੋਟੀ।
ਸੁਸ਼ੀ, ਉਹ ਕੀ ਕਹਿੰਦੇ ਭੂਆ ਜੀ? ਸੁਜੱਜੀ।
ਕੁਚੱਜੀ।
ਸੁਸੱਜੀ।
ਸੁਚੱਜੀ, ਹਾਂ।
ਯੋ ਸ਼ਟ ਅਪ। ਓਏ ਕਟੋ।
ਲੈ ਪੁੱਤ ਨੂਰ, ਆਜੋ ਆਜੋ ਆਜੋ, ਆ ਵੇ ਆ ਲੈ ਲਓ, ਭੱਜ ਕੇ ਭੱਜ ਕੇ ਆਜੋ ਆਜੋ, ਭੱਜ ਕੇ ਭੱਜ ਕੇ ਭੱਜ ਕੇ ਆਜੋ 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 ਮੇਰਾ ਪੁੱਤ, ਆਜੋ ਆਜੋ ਆਜੋ। ਆ ਲੈ ਲਓ, ਆਹਾ ਇਹ ਨਹੀਂ ਲੈਣਾ, ਇਹ ਕੱਕਿਆ ਨਹੀਂ ਜਾਣਾ, ਆਹ ਲੈ ਲਓ, ਆਵੇ ਆਵੇ ਇਹ ਆਵੇ ਇਹ ਆਵੇ, ਆ ਲੈ ਲਓ, ਆ ਲੈ ਲਓ, ਆਜੋ ਆਜੋ। ਪਾਪਾ ਪਾਪਾ ਹੋ ਪਾਪਾ ਪਾਪਾ, ਮੈਨੂੰ ਪਤਾ ਹੈ। ਆਜੋ, ਆ ਲੈ ਲੈ ਨੂਰ, ਨੂਰ ਲੈ, ਆਵੇ ਆਵੇ ਮੇਰੇ ਨੂਰ ਦੇ ਖਿਡੌਣੇ ਆਵੇ ਪਏ, ਆਵੇ, ਆ ਜਾ ਮੇਰਾ ਨੂਰ, ਨੂਰ ਆ ਜਾ, ਨੂਰ ਨੂਰ ਨੂਰ। ਚੰਗਾ ਫਿਰ ਮੈਂ ਮੰਮਾ ਉਹ ਵੀ ਚੀਜੀ ਭਾਈ ਜਾਂਦੇ ਆ। ਆ ਜਾਓ ਆ ਜਾਓ, ਭੱਜ ਕੇ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਲੱਡੂ, ਆ ਜਾਓ ਮੇਰਾ ਲੱਡੂ, ਆ ਜਾਓ ਆ ਜਾਓ ਆ ਜਾਓ ਆ ਜਾਓ, ਆ ਜਾਓ, ਭੱਜ ਕੇ ਆ ਜਾਓ ਆ ਜਾਓ ਆ ਜਾਓ। ਆ ਗਿਆ ਮੇਰਾ ਪੁੱਤ, ਆ ਗਿਆ ਆ ਗਿਆ ਆ ਗਿਆ ਮੇਰਾ ਸੋਹਣਾ। ਪਰ ਮੰਮਾ ਵੇਖ ਕੇ ਅੱਗੇ ਕੀ ਕਰਦੇ ਆ, ਮੈਂ ਮੰਮਾ ਵੇਖ ਕੇ ਆਉਣਾ ਕੀ ਕਰਦੇ ਆ। ਹੈ ਨੂਰ, ਮੰਮਾ ਵੇਖਦੇ ਆ ਕੀ ਕਰਦੇ ਆ। ਹੈਂ, ਮੈਂ ਮੰਮਾ ਵੇਖਣਾ ਤੇਰੀ ਕੀ ਕਰਦੀ ਆ। ਹੂੰ, ਮੰਮਾ ਚੀਜੀ ਬਣਾਈ ਜਾਂਦੇ ਤੇਰੇ ਹੱਥ। ਦੇਖ ਕੇ ਆਉਣਾ ਮੈਂ ਮੰਮਾ ਕੀ ਕਰਦੇ ਆ।
ਖੜ ਜਾ।
ਇੱਥੇ ਪੇ ਮੰਮਾ ਨੂੰ ਵੇਖਾਂ ਕੀ ਕਰਦੇ ਆ। ਹੈਂ
ਉਹ ਮੈਂ ਤੇਲ ਘੱਟ ਪਾਇਆ।
ਹੈਂ,
ਤੇਲ ਘੱਟ ਪਾਇਆ।
ਤੇ ਵੱਧ ਪਾਲਾ, ਗਰਮ ਕਰ ਲਾ।
ਹੁਣ ਫੇਰ ਪਾ ਲਾ ਉੱਪਰੋਂ।
ਮੈਂ ਜਾਣਾ, ਮੰਮਾ ਲਾਈਟ ਜਗਾਊ, ਮੰਮਾ ਲਾਈਟ ਜਗਾਊਗੀ, ਫਿਰ ਵੇਖਦੇ ਮੰਮਾ ਕੀ ਕਰਦੀ ਆ।
ਹੈਂ?
ਮੈਂ ਮੰਮਾ ਵੇਖ ਕੀ ਕਰੀ ਜਾਂਦੀ ਆ। ਮੰਮਾ ਨੂੰ ਅੱਜ ਖਾਣ ਦੀ ਪਈ ਹੁੰਦੀ ਆ ਵਿਚਾਰੀ ਨੂੰ। ਅੱਛਾ, ਬ੍ਰੈਡੋ ਬ੍ਰੈਡ ਹੀ ਹੋ ਰਹੇ ਆ।
ਬ੍ਰੈਡ ਬਣਾ ਰਹੀ।
ਇਹਨੂੰ ਐਂ ਕਰਕੇ ਫਿਰ ਮੈਂ ਹਲਵਾਈ ਵਾਂਗੂ ਬਣਾ ਲੈਣਾ ਬ੍ਰੈਡ, ਜਿਵੇਂ ਹਲਵਾਈ ਬਣਾਉਂਦਾ ਹੁੰਦਾ।
ਬਸ ਮੈਂ ਜ਼ਿਆਦਾ ਮੈਂ ਵੀ ਹਲਵਾਈ ਵਾਂਗੂ ਹੀ ਬਣਾ ਰਹੀ।
ਹੈਂ?
ਵਿੱਚ ਨਾ ਥੋੜੀ ਜਿਹੀ ਇੱਕ ਚਮਚ ਮਾੜਾ ਜਿਹੀ ਸੂਜੀ ਪਾ ਲਓ, ਉਹਨਾਂ ਕਰੰਚੀ ਹੋ ਜਾਂਦੀ।
ਅੱਛਾ, ਇਧਰ ਮੂੰਹ ਕਰੀ ਮਾੜਾ ਜਿਹਾ।
ਕੱਲ ਮੈਂ ਪੂੜਾ ਬਣਾਇਆ ਸੀ, ਦੇਖਿਆ ਨਹੀਂ ਸੀ?
ਹਾਂ।
ਤੇ ਉਹਦੇ ਵਿੱਚ ਕਰੰਚੀਪਨ ਕਿੰਨਾ ਆਂਦਾ।
ਅੱਛਾ,
ਵੇਸਣ ਦਾ ਉਹ ਪਾਇਆ ਸੀ ਵੇਸਣ।
ਮੈਂ ਜਿਹੜਾ ਆਪਣਾ ਕੰਮ ਚਲਾਉਣਾ ਉਹਦੇ ਵਿੱਚ ਇੱਕ ਹੋਰ ਡਿਸ਼ ਸੋਚੀ ਜਾਂਦਾ ਸੀਗਾ ਸੁੱਤਾ ਪਿਆ ਅੱਜ।
ਜਦੋਂ ਚੱਲੇਗਾ ਉਦੋਂ ਗੱਲ ਕਰਾਂਗੇ ਹਜੇ।
ਹੂੰ।
ਮਤਲਬ ਕਿ ਉਦੋਂ ਪਤਾ ਕੀ ਆਪਸ਼ਨ ਮਿਲ ਜਾਂਦੇ ਕਿ ਹੁਣ
ਆਪਸ਼ਨਾਂ ਪਹਿਲਾਂ ਸੋਚਣੀਆਂ ਪੈਣੀਆਂ ਨਾ।
ਮੋਮੋਸ ਮੋਮੋਸ ਦਾ ਤੁਸੀਂ ਸੋਚਿਆ ਸੀ ਤੇ ਉਹ ਤੇ ਆ ਗਿਆ।
ਕੋਈ ਗੱਲ ਨਹੀਂ, ਉਹਨੇ ਆਪਦੇ ਕਰਮਾਂ ਦਾ ਖਾਣਾ, ਆਪਾਂ ਆਪਦਿਆਂ ਦਾ ਖਾਣਾ।
ਆਹੋ, ਪਰ ਇੱਕ ਚੀਜ਼ ਪਿੰਡ 'ਚ ਚਲਾਣੀ, ਇੱਕੋ ਚੀਜ਼ ਦੋ ਵਾਰੀ ਹੋਣੀ ਨਾ, ਉਹ ਥੋੜੀ ਉਹ ਲੱਗਦੀ।
ਠੀਕ ਹੈ। ਹੈਂ, ਕਿਵੇਂ? ਨਹੀਂ ਨਹੀਂ, ਆਪਾਂ ਵੱਖਰਾ ਕਰਾਂਗੇ ਕੁਛ, ਸਮਝੇ? ਉਹ ਨੂਰਾ ਅਲਮਾਰੀ ਨਾਲ ਇਕੱਲਾ ਹੀ ਖੇਡੀ ਜਾਂਦਾ।
ਸ਼ੀਸ਼ੇ ਅੱਗੇ ਤੇ ਨਹੀਂ ਲੱਗੀ।
ਨੂਰਾ ਸਹੀ ਆ। ਹਾਂ, ਠੀਕ ਆ, ਚਲੋ।
ਤੁਸੀਂ ਖਾ ਕੇ ਦੇਖੋ, ਫਿਰ ਦੱਸਿਓ।
ਅੱਛਾ,
ਆਜੋ ਸਾਰੇ, ਅਸੀਂ ਬ੍ਰੈਡ ਪਕੌੜੇ ਬਣਾਏ, ਬ੍ਰੈਡ ਵੇਸਣ ਵਾਲੇ।
ਬ੍ਰੈਡ ਬਣਾਏ ਆ, ਬ੍ਰੈਡ।
ਘਰ ਚੀਜ਼ ਵਧੀਆ ਰਹਿੰਦੀ ਬਣਾਈ ਨੂੰ, ਬਾਹਰੋਂ ਖਾਣ ਨਾਲੋਂ।
ਹੂੰ ਹੂੰ।
ਇਹ ਚੀਜ਼ ਤਾਂ ਮੈਨੂੰ ਘਰੇ ਹੀ ਚੰਗੀ ਲੱਗਦੀ ਹੈ,
ਆਪਾਂ ਵੀ ਜਦੋਂ ਕੋਈ ਵੀ ਕੰਮ ਚਲਾਇਆ, ਆਪਾਂ ਸ਼ੁੱਧ ਚੀਜ਼ ਅਤੇ ਵਧੀਆ ਚੀਜ਼ ਦੇਣੀ ਹੈ, ਕਿਸੇ ਦੀ ਸਿਹਤ ਖਰਾਬ ਨਹੀਂ ਕਰਨੀ, ਕਿਸੇ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਨਾ ਗਾ।
ਨਾਰਮਲ ਚੀਜ਼ਾਂ।
ਹਾਂ, ਅਤੇ ਜਿਹਦੇ ਨਾਲ ਸਿਹਤ ਨੂੰ ਨੁਕਸਾਨ ਹੋਵੇ ਉਹ ਚੀਜ਼ ਨਹੀਂ।
ਜਪਨੂਰ ਆਲੋ ਪੁੱਤ
ਜਪਨੂਰ ਚੀਜੀ ਖਾ ਲਓ ਮੰਮਾ ਤੋਂ, ਚੀਜੀ ਖਾ ਲਓ ਮੰਮਾ ਤੋਂ।
ਲਓ, ਬੁਲਾਇਓ ਇਹਨੂੰ, ਉਰੇ ਕਰਿਓ ਇਹਨੇ, ਉਹ ਝਾੜੂ ਦੇ ਨਾਲ ਹੀ ਲੱਗੀ ਹੋਈ ਹੈ
ਅੱਗੇ ਆ ਉਹ ਤੌਲ ਕੇ ਤੂਲ ਕੇ ਲਾ ਕੇ ਛੱਡਤੇ ਨੇ।
ਇਹਨੇ।
ਹੋਰ ਜਪਨੂਰ ਇੱਧਰ ਉਹ ਚੀਜੀ ਲੈ ਲਓ ਮੰਮਾ ਤੋਂ।
ਜਪਨੂਰ ਇਕੱਠੇ ਹੋ ਜਾ ਪਤਾ ਲੋ,
ਆਓ ਚੀਜੀ, ਹਾਏ ਹਾਂ ਚੀਜੀ।
ਲੈ ਛੇਤੀ ਆ ਜਾ ਜਪਨੂਰ, ਆ ਜਾਓ।
ਚਲੋ ਚਲੋ ਮੰਮਾ ਕੋਲ ਚਲੋ, ਛੱਡ ਦਿਓ ਇਹਨੂੰ, ਛੱਡ ਦਿਓ ਇਹਨੂੰ। ਚਲੋ ਮੰਮਾ ਕੋਲ ਚਲੋ, ਚਲੋ ਚੀਜੀ ਲਓ ਮੰਮਾ ਤੋਂ, ਫੇਰ ਜਾਊ ਉਹਦੇ ਕੋਲ, ਵੇਖੀ ਜਾਊ।
Hello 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 Japnoor ਪੁੱਤ, ਉਹਨੂੰ ਬਾਅਦ ਚ ਲੈ ਲਾ, ਮੋਟੇ ਇੱਧਰ ਕਰ ਦੋ ਨਾ, ਖਾ ਲੂਗੀ ਕੁਝ।
ਯਾਰ ਉਹਨੇ ਨਹੀਂ ਖਾਣਾ, ਉਹਨੂੰ ਸੱਦੀ ਜਾਂਦੀ ਹੈ, ਲੈ
ਲੈ, ਸੱਦੀ ਜਾਂਦੀ ਹੋ ਗਈ ਓਏ।
ਨੂਰੇ ਚੀਜੀ ਲੈ ਲਓ ਮੰਮਾ ਤੋਂ।
ਜਪਨੂਰ ਹੈਲੋ ਚੀਜੀ, ਅੱਛਾ ਲੈ ਐਡੀ ਵੱਡੀ ਚੀਜੀ ਲੈ ਲੈ ਜਾਂ ਪੂਰਾ ਲੈ ਲੈ, ਆ ਪੂਰਾ
ਆਹ ਵੇ ਚੀਜੀ, ਆਹ ਹਾ ਹਾ ਬਾਹਲੀ ਸਵਾਦ ਚੀਜੀ ਆ, ਲੈ ਲਓ ਮੰਮਾ ਤੋਂ।
ਲੈ ਲਓ ਚੀਜੀ, ਲੈ ਲਓ ਮੰਮਾ ਤੋਂ। ਚਲੋ ਚੀਜੀ ਖਾਓ।
ਆਪੇ ਆਪੇ ਆ ਜਾਓ, ਆਪੇ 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 ਆਪੇ।
ਚਲੋ ਤੁਰੋ, ਚਲੋ। ਚਲੋ।
ਉਧਰ ਨਹੀਂ, ਪਿੱਛੇ ਨਹੀਂ ਜਾਣਾ, ਇੱਧਰ ਆਣਾ ਮੰਮਾ ਕੋਲ।
ਮੰਮਾ ਕੋਲ ਚਲੋ, ਚਲੋ ਚਲੋ।
ਆਜੋ, ਆਜੋ।
ਚਲੋ ਚਲੋ।
ਆਏ ਨਹੀਂ, ਆ ਗਿਆ ਮੇਰਾ ਪੁੱਤ ਮੇਰੇ ਕੋਲ। ਆ ਲੈ ਲੈ ਪੁੱਤ, ਲੈ ਲੈ।